ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡਸ, ਅੱਜ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਡੇਲੀ ਮਾਰਨਿੰਗ ਰੂਟੀਨ ਤੇ ਨਾਲੇ ਅਸੀਂ ਬਰਸਾਤ ਦੇ ਮੌਸਮ ਵਿੱਚ ਆਪਣੇ ਘਰ ਦੀ ਦੇਖਭਾਲ, ਸਾਂਭ ਸੰਭਾਲ ਕਿਵੇਂ ਕਰ ਸਕਦੇ ਹਾਂ। ਕਰਦੀ ਤੇ ਹਰ ਇੱਕ ਹੀ ਗ੍ਰਹਿਣੀ ਹੈ, ਇਹ ਨਹੀਂ ਕਿ ਕੋਈ ਮੈਂ ਕਰਦੀ ਹਾਂ ਤੇ ਮੈਂ, ਪਰ ਜਿਸ ਤਰ੍ਹਾਂ ਮੈਂ ਕਰਦੀ ਹਾਂ ਆਪਣੀ, ਮੈਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰ ਰਹੀ ਹਾਂ। ਹਰ ਕੋਈ ਆਪਦੇ ਘਰ ਸਿਆਣਾ ਹੁੰਦਾ, ਕੋਈ ਨਹੀਂ ਹੁੰਦਾ ਕਿ, ਪਰ ਇਹ ਹੈ ਕਿ ਥੋੜ੍ਹਾ ਜਿਹਾ ਆਪਾਂ ਨੂੰ ਨਾ ਮੋਟੀਵੇਸ਼ਨ ਮਿਲ ਜਾਂਦਾ ਹੈ ਕਿ ਵਧੀਆ ਲੱਗਦਾ ਹੈ। ਮੈਂ ਤਾਂ ਆਪ ਜਦੋਂ ਕਿਸੇ ਦੀ ਵੀਡੀਓਜ਼ ਦੇਖਦੀ ਕਲੀਨਿੰਗ ਵਾਲੀ, ਮੈਨੂੰ ਬਹੁਤ ਵਧੀਆ ਲੱਗਦੀ ਸੀ, ਇਸ ਲਈ ਮੈਂ ਮੈਂ ਵੀ ਸ਼ੇਅਰ ਕਰਦੀ ਹਾਂ। ਆਹ ਦੇਖੋ ਫਰੈਂਡ, ਬੈੱਡ ਸ਼ੀਟ ਮੈਂ ਅੱਜ ਸਾਰੇ ਬੈੱਡਰੂਮ ਦੀਆਂ ਕਰਾਂਗੀ ਚੇਂਜ। ਲੋਬੀ ਦੀਆਂ ਵੀ ਮੈਂ ਕੱਲ੍ਹ ਧੋਤੀਆਂ ਸੀ ਤੇ ਇਹ ਅੱਜ ਵਿਛਾਵਾਂਗੇ। ਇਹ ਆਹ ਵਾਲੇ ਬੈੱਡਰੂਮ ਦੀਆਂ ਵੀ ਤੇ ਦੂਸਰੇ ਦੀਆਂ ਆਲਰੇਡੀ ਵਿਛਾਈਆਂ ਹੋਈਆਂ ਨੇ, ਆ ਦੇਖ ਸਕਦੇ ਹੋ। ਤੇ ਸਾਰੀ ਤੁਹਾਡੇ ਨਾਲ ਕਰਾਂਗੇ ਵੀਡੀਓ ਸ਼ੇਅਰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਨਾ। ਫਰੈਂਡ, ਇੱਧਰ ਅਸੀਂ ਲਗਾ ਰਹੇ ਹਾਂ ਝਾੜੂ। ਅੱਜ ਸ਼ੁਰੂ ਕੀਤੀ ਆ ਕਮਰੇ ਤੋਂ ਸਾਰੀ ਨਾ, ਪਹਿਲਾਂ ਮੈਂ ਸੈਟਿੰਗ ਕਰ ਲਈ, ਜੋ ਖਿਲਰਿਆ ਸਮਾਨ ਸੀ ਚੁੱਕ ਲਈਦਾ। ਬਾਅਦ ਚੋਂ ਝਾੜੂ ਅੱਜ ਪੌੜੀਆਂ ਤੇ ਵੀ ਲਗਾਇਆ ਕਿੰਨੇ ਦਿਨਾਂ ਬਾਅਦ, ਕਿਉਂਕਿ ਰੋਜ਼ ਸਾਹਮਣੇ ਸਾਹਮਣੇ ਲਗਾ ਲਈਦਾ, ਉੱਪਰ ਦੇਰ ਬਾਅਦ ਹੀ ਲਗਾਈਦਾ, ਪੰਜੀ ਸੱਤੀ ਦਿਨੀ ਬਾਅਦ ਕਹਿਣ ਦਾ ਭਾਵ। ਤੇ ਸਾਰੀ ਲੋਬੀ ਥੱਲੇ, ਬੈੱਡ ਨੀਚੇ ਵਧੀਆ, ਕਿਉਂਕਿ ਬਰਸਾਤ ਦੇ ਦਿਨਾਂ ਵਿੱਚ ਖਾਸ ਕਰਕੇ ਸਾਨੂੰ ਸਫਾਈ ਦਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਇਹਦਾ ਰੀਜ਼ਨ ਇਹ ਹੈ ਕਿ ਇੱਕ ਤਾਂ ਜਿੰਨਾ ਸਾਫ ਸੁਥਰਾ ਬਰਸਾਤ ਦੇ ਦਿਨਾਂ ਵਿੱਚ ਘਰ ਹੋਏਗਾ, ਆਪਾਂ ਨੂੰ ਜ਼ਿਆਦਾ ਚੰਗਾ ਲੱਗਦਾ ਹੈ। ਇੱਕ ਅੱਜ ਕੱਲ੍ਹ ਦਾ ਮੌਸਮ ਉਹੋ ਜਿਹਾ, ਹਮੇ ਜਲਦੀ ਹੁਮਸ ਹੋ ਜਾਂਦੀ ਹੈ, ਜਲਦੀ ਬਾਰਿਸ਼ ਆ ਜਾਂਦੀ ਹੈ, ਜਿਹਦਾ ਕਰਕੇ ਚਿਪਚਿਪਾਹਟ ਜਿਹੀ ਬਹੁਤ ਜ਼ਿਆਦਾ ਘਰਾਂ 'ਚ ਹੋ ਜਾਂਦੀ ਹੈ। ਜੇ ਥੋੜ੍ਹੇ ਬਹੁਤ ਗਿੱਲੇ ਪੈਰ ਆਉਣ ਚੀਜ਼ਾਂ, ਬੈੱਡਸ਼ੀਟ ਵਗੈਰਾ ਗਿੱਲੀਆਂ ਹੋਣ 'ਤੇ ਨਾ ਬੜੀ ਖਿਝ ਜਿਹੀ ਆਉਂਦੀ ਹੈ, ਜਿਸ ਦਾ ਕਰਕੇ ਸਾਨੂੰ ਇਹ ਕਲੀਨਿੰਗ ਆਹ ਦਿਨਾਂ 'ਚ ਤੇ ਮੈਂ ਕਹਾਂਗੀ ਕਰਨੀ ਤਾਂ ਰੋਜ਼ ਹੀ ਡੇਲੀ ਸਫਾਈ ਬਹੁਤ ਜ਼ਿਆਦਾ ਘਰਾਂ ਦੀ ਚਾਹੀਦੀ ਹੈ, ਪਰ ਆਹ ਦਿਨਾਂ ਵਿੱਚ ਆਪਾਂ ਨੂੰ ਖਾਸ ਕਰਕੇ ਨਾ, ਤੇ ਜਦੋਂ ਅਸੀਂ ਪੋਚੇ ਲਾਉਂਦੇ ਉਹਦੇ ਵਿੱਚ ਕੁਛ ਨਾ ਕੁਛ ਅਸੀਂ ਮਿਲਾ ਕੇ, ਜਿਸ ਤਰ੍ਹਾਂ ਮੈਂ ਫਰਨੈਲ ਰੱਖੀ ਹੋਈ ਹੈ, ਲਾਈਜ਼ੋਲ, ਇਹ ਮਿਲਾ ਕੇ ਪੋਚੇ ਲਗਾ ਲੈਂਦੀ ਹਾਂ, ਜਿਹਦੇ ਨਾਲ ਘਰ ਇਨਸੈਕਟ ਤੋਂ ਬਚਾ ਰਹੇ ਅਤੇ ਸਾਫ ਸੁਥਰਾ ਰਹੇ। ਆ ਦੇਖ ਸਕਦੇ ਜੇ ਲੋਬੀ 'ਚ ਮੈਂ ਬੈੱਡਰੂਮ 'ਚ, ਅਤੇ ਹੁਣ ਮੈਂ ਆ ਜਾਵਾਂਗੀ ਡਰਾਇੰਗ ਰੂਮ 'ਚ, ਉਹ 'ਚ ਵੀ ਲਗਾ ਲਾਂਗੀ ਝਾੜੂ। ਅਤੇ ਇਸ ਤੋਂ ਬਾਅਦ ਮੈਂ ਆ ਗਈ ਹੁਣ ਆਪਣੇ ਬੈੱਡਰੂਮ 'ਚ। ਇਹਦੀਆਂ ਬੈੱਡਸ਼ੀਟ ਕੱਲ੍ਹ ਦੀਆਂ ਚੇਂਜ ਕੀਤੀਆਂ ਸੀ ਅਤੇ ਅੱਜ ਨਹੀਂ ਕੀਤੀਆਂ, ਉਹਨਾਂ ਦੀਆਂ ਸਿਰਫ ਵਿਛਾਉਣੀਆਂ ਸੀ। ਇੱਧਰ ਵੀ ਲਗਾ ਲਾਂਗੇ ਅਸੀਂ ਝਾੜੂ। ਅਤੇ ਹੁਣ ਆ ਰਹਿ ਗਈ ਇੱਧਰੋਂ ਲੋਬੀ, ਇਹ ਵੀ ਅਸੀਂ ਚੰਗੀ ਤਰ੍ਹਾਂ ਝਾੜੂ। ਮੈਂ ਕਿ ਸੋਚਦੀ ਹੁੰਦੀ ਕਿੰਨੀ ਕੂੜੇ ਦੀ ਬਰਕਤ ਹੈ, ਇੰਨੀ ਕਿਸੇ ਪੈਸੇ ਦੀ ਵੀ ਹੋਵੇ ਤਾਂ ਕਿੰਨਾ ਵਧੀਆ ਲੱਗਦਾ ਵੀ ਇਸ ਤਰ੍ਹਾਂ ਹੀ ਝਾੜੂ। ਰੋਜ਼ ਹੀ ਅਸੀਂ ਦੇਖ ਲਓ ਘਰਾਂ 'ਚ ਰਹਿੰਦੇ ਹਾਂ, ਪਰ ਕੂੜੇ ਦੀ ਬਰਕਤ ਹੀ ਕਿਹਾ ਜਾਂਦਾ ਇਹਨੂੰ, ਕਿਉਂਕਿ ਇਹ ਵੀ ਕਰਮਾਂ ਵਾਲੇ ਘਰਾਂ 'ਚ ਕੂੜੇ ਖਿੱਲਰਦੇ ਨੇ।
ਜਿੱਥੇ ਚਾਰ ਪੰਜ ਸੁੱਖ ਨਾਲ ਜੀਅ, ਉੱਥੇ ਘਰਾਂ 'ਚ ਖਿਲਾਰਾ ਪੈਣਾ। ਜੇ ਬੱਚੇ ਆ, ਮਹਾਰਾਜ ਨੇ ਦਿੱਤੇ ਆ, ਤੇ ਉੱਥੇ ਖਿਲਾਰਾ ਪੈਂਦਾ ਏ। ਜੇ ਅਸੀਂ ਇੱਕ ਦੋ ਜੀਅ ਘਰ 'ਚ ਹੋਈਏ, ਸਿਆਣੇ ਤਾਂ ਕਦੀ ਨਾ ਖਿਲਾਰਾ ਪਾਉਣ, ਉਹ ਤੇ ਐਨ ਰਹਿਣ। ਇਸ ਕਰਕੇ ਨਾ ਜਿਹੜੀ ਬਰਕਤ ਕੂੜੇ ਦੀ ਵੀ, ਇਹ ਵੀ ਘਰਾਂ 'ਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਚਾਹੀਦੀ ਹੈ ਮੇਰੇ ਹਿਸਾਬ ਨਾਲ। ਬੱਚਿਆਂ ਵਾਲੇ ਘਰ 'ਤੇ ਤਾਂ ਬਾਬਾ ਨਾਨਕ ਵੀ ਬਹੁਤ ਖੁਸ਼ ਸੀ, ਜਿਨ੍ਹਾਂ ਦੇ ਘਰ ਬੱਚੇ ਸੀ ਉਹ ਵੀ ਖੁਸ਼ੀ ਖੁਸ਼ੀ ਗਏ। ਪਹਿਲਾਂ ਤੁਹਾਨੂੰ ਮੈਂ ਦਿਖਾਈ ਸੀ ਕਿਚਨ 'ਚ ਥੋੜ੍ਹਾ ਜਿਹਾ ਸਮਾਨ ਸਮੇਟਣ ਵਾਲਾ ਸੀ, ਉਹ ਸਮੇਟ ਕੇ ਸੈਲਫ ਇੱਕ ਵਾਰੀ ਸਾਫ਼ ਕਰ ਲਈ। ਬਾਅਦ 'ਚੋਂ ਫੁਲਕੇ ਲਾ ਕੇ ਵਧੀਆ ਸਾਫ਼ ਕਰਾਂਗੇ ਤੇ ਝਾੜੂ ਕਿਚਨ 'ਚ ਵੀ ਲਾ ਲਿਆਂਦਾ ਹੈ। ਤਾਂ ਇੱਧਰ ਅਸੀਂ ਸਾਰਾ ਕੂੜਾ ਚੱਕ ਲਾਂਗੇ। ਤੇ ਹੁਣ ਨਾ ਇਸ ਤੋਂ ਬਾਅਦ ਫਰੈਂਡ ਮੈਂ ਵਿਛਾਵਾਂਗੀ ਬੈੱਡ ਸ਼ੀਟ, ਲਾਸਟ 'ਤੇ ਲਾਵਾਂਗੀ ਪੋਚੇ ਹੁਣ, ਕਿਉਂਕਿ ਡਸਟਿੰਗ ਵੀ ਕਰ ਲਈ, ਝਾੜੂ ਵੀ ਲੱਗ ਚੁੱਕਾ ਤੇ ਬੈੱਡ ਸ਼ੀਟ ਰਹਿ ਗਈਆਂ ਸੀ, ਉਹ ਵਿਛਾ ਕੇ ਤੇ ਸਮਾਨ ਜਿਹੜਾ ਆਪਦਾ ਸੈੱਟ ਕਰ ਦਾਂਗੇ। ਆ ਦੇਖ ਸਕਦੇ ਜੀ, ਹੁਣ ਆ ਗਈ ਦੂਜੇ ਬੈੱਡਰੂਮ 'ਚ ਤੇ ਇਹਦੀ ਵੀ ਅਸੀਂ ਬੈੱਡ ਸ਼ੀਟ ਵਿਛਾ ਦਾਂਗੇ। ਬਿਨ ਨਾਗਾ ਡੇਲੀ ਅਸੀਂ ਰੋਜ਼ ਕਲੀਨਿੰਗ ਕਰਦੇ ਹਾਂ, ਫਿਰ ਵੀ ਅਸੀਂ ਨਾ ਜਦੋਂ ਪੰਜੀ ਸੱਤੀ ਦਿਨੀ ਕਹੀਏ ਕਿ ਕੋਈ ਅੱਜ ਅਸੀਂ ਜ਼ਿਆਦਾ ਡੀਪਲੀ ਕਰੀਏ, ਤੇ ਫਿਰ ਵੀ ਕੂੜਾ ਕਰਕਟ ਘਰ 'ਚ ਨਿਕਲ ਹੀ ਆਉਂਦਾ, ਜਿੰਨਾ ਮਰਜ਼ੀ ਅਸੀਂ ਕਰੀਏ। ਇੱਧਰਲੀ ਵਿਛਾ ਦਿੱਤੀ ਹੈ ਤੇ ਰਹਿ ਗਿਆ ਸਾਡਾ ਸੋਫਿਆਂ ਵਾਲਾ ਇੱਧਰ ਸਾਫ ਸੁਥਰਾ ਇੱਧਰ, ਕਿਉਂਕਿ ਅਸੀਂ ਬਹੁਤ ਘੱਟ ਜੀ ਜਾਂਦੇ ਹਾਂ, ਬਿਲਕੁਲ ਨਹੀਂ। ਮੈਂ ਤਾਂ ਆਪਣੇ ਬੇਟੇ ਨੂੰ ਵੀ ਨਹੀਂ ਜਾਣ ਦਿੰਦੀ। ਮੈਂ ਕਹਿੰਦੀ ਬੇਟਾ ਫਿਰ ਕੋਈ ਆ ਜਾਏ ਤੇ ਬੱਚੇ ਦੀ ਆਦਤ ਹੁੰਦੀ ਆ ਚੀਜ਼ ਇੱਧਰ ਉੱਧਰ ਰੱਖ ਦੇਣੀ, ਤੇ ਮੈਂ ਇੱਕ ਕਮਰਾ ਬਿਲਕੁਲ ਸਾਫ਼ ਰੱਖਦੀ ਹਾਂ।
ਬਰਤਨ ਵੀ ਲਏ ਧੋ ਤੇ ਮੇਰੇ ਮਨ 'ਚ ਖਿਆਲ ਆਇਆ ਰੋਟੀ ਲਾ ਕੇ ਤੇ ਰੱਖ ਦਾਂ, ਤਾਂ ਜੋ ਸਬਜ਼ੀ ਸਾਡੀ ਬਣੀ ਆ
ਹੁਣ ਕਿਚਨ 'ਚ ਆ ਗਏ ਹਾਂ, ਇੱਥੇ ਅਸੀਂ ਹੁਣ ਬਰਤਨ ਸਾਫ਼ ਕਰ ਲਏ ਨੇ ਤੇ ਹੁਣ ਸਬਜ਼ੀ ਰੱਖ ਦਾਂਗੇ ਗਰਮ
ਸਬਜ਼ੀ ਬਣੀ ਆ, ਫੁਲਕੇ ਲਾ ਲਾ, ਜਦੋਂ ਖਾਣੀ ਹੋਈ ਖਾ ਲਾਂਗੇ।
ਤੇ ਨਾਲ ਅਸੀਂ ਲਾਹ ਕੇ ਰੱਖ ਲਾਂਗੇ ਫੁਲਕੇ।
ਤੇ ਫੁਲਕੇ ਲਾ ਕੇ ਤੇ ਫੇਰ ਲਾਵਾਂਗੇ ਲਾਸਟ ਵਿੱਚ ਪੋਚੇ, ਤੇ ਫਿਰ ਮੈਂ ਤੁਹਾਨੂੰ ਮਿਲਦੀ ਹਾਂ।
ਮੇਰੀ ਆਦਤ ਹੈ ਜਦੋਂ ਝਾੜੂ ਲੱਗ ਜੇ, ਡਸਟਿੰਗ ਹੋ ਜੇ, ਹਰ ਸਮਾਨ ਦੀ ਸੈਟਿੰਗ ਹੋ ਜੇ, ਬਰਤਨ ਸਾਫ਼, ਕਿਚਨ ਦਾ ਜ਼ਿਆਦਾ ਕੰਮ, ਫਿਰ ਲਾਉਣੇ ਆ ਫੁਲਕੇ। ਫੁਲਕੇ ਲਾਹ ਕੇ ਸਾਰੇ ਪਰਿਵਾਰ ਨੂੰ ਰੋਟੀ ਖਵਾ ਕੇ, ਜੇ ਜ਼ਿਆਦਾ ਖਾ ਲੈਂਦੇ ਸਾਡੇ ਘਰ ਗਰਮ ਗਰਮ ਹੀ, ਮੈਂ ਤੇ ਰਹਿ ਗਏ ਸੀ, ਅਸੀਂ ਲਾਸਟ 'ਤੇ ਨਹਾ ਧੋ ਕੇ ਖਾ ਲਈ ਸੀ। ਦੇਖੋ ਮੈਂ ਫੁਲਕੇ ਲਾਹ ਕੇ ਰੱਖ ਦਾਂਗੀ ਤੇ ਦੇਖ ਸਕਦੇ ਫਾਸਟ ਫਾਸਟ ਫੁਲਕੇ ਲੱਥ ਰਹੇ ਨੇ। ਮੈਂ ਕਿਹਾ ਫਿਰ ਪਹਿਲਾਂ ਮੇਰਾ ਇਰਾਦਾ ਸੀ ਪੋਚੇ ਲਾ ਕੇ ਲਾਹ ਲੈਣੀ, ਫਿਰ ਮੈਂ ਕਿਹਾ ਨਹੀਂ, ਫਿਰ ਹੁਣ ਸੈਲਫ ਚੰਗੀ ਤਰ੍ਹਾਂ ਸਾਫ਼ ਕਰਕੇ ਬਾਰ-ਬਾਰ ਨਹੀਂ ਹੁੰਦਾ, ਤੂੰ Daljit ਫੁਲਕੇ ਲਾ ਕੇ ਰੱਖ ਦੇ, ਜਿਹੜਾ ਰੋਟੀ ਮੰਗੇਗਾ ਦੇ ਦੀ ਤੇ ਬਾਅਦ ਚੋਂ ਆਪਦਾ ਕੰਮ ਕਰਦੀ ਰਹੇਂਗੀ। ਇੱਧਰ ਹੁਣ ਫੁਲਕੇ ਲਾ ਕੇ ਰੱਖ ਕੇ ਢੱਕ ਕੇ ਇਹਨੂੰ ਅਸੀਂ ਰੱਖ ਦਾਂਗੇ ਇੱਕ ਪਾਸੇ। ਸਬਜ਼ੀ ਵੀ ਸਾਡੀ ਰਾਤ ਵਾਲੀ ਬਣੀ, ਉਹ ਅਸੀਂ ਸਵੇਰੇ ਖਾਂਦੇ ਹਾਂ, ਨਾਲ ਦਹੀਂ ਆ, ਉਹਦੇ ਨਾਲ ਅਸੀਂ ਖਾਵਾਂਗੇ ਰੋਟੀ ਬਾਅਦ 'ਚੋਂ। ਪਹਿਲੋਂ ਅਸੀਂ ਪੋਚੇ ਲਾ ਕੇ ਨਹਾ ਕੇ ਲਾਸਟ 'ਤੇ ਰੋਟੀ ਖਾਵਾਂਗੇ। ਇਹ ਸਾਡੀ ਰੋਜ਼ ਦੀ daily routine ਹੈ। ਹਰ ਇੱਕ ਪਿੰਡਾਂ ਦਾ ਮੇਰੇ ਖਿਆਲ ਇਸ ਤਰ੍ਹਾਂ ਹੀ ਹੁੰਦਾ ਹੋਏਗਾ।
ਸਾਰੇ ਘਰਾਂ 'ਚ ਸੇਮ ਰੂਟੀਨ ਹੁੰਦੀ ਹੈ। ਇੱਧਰ ਅਸੀਂ ਥੋੜ੍ਹੇ ਜਿਹੇ ਕੱਪੜੇ ਉਹ ਮੈਂ ਪਾਏ ਹੋਏ ਸੀ ਵਾਸ਼ਿੰਗ ਮਸ਼ੀਨ 'ਚ, ਨਾਲ ਦੀ ਨਾਲ ਮੈਂ ਇਹ ਵੀ ਧੁੱਪ ਜਾਣਗੇ ਜਿੰਨਾ ਤੱਕ ਮੇਰੇ ਫੁਲਕੇ ਲਾਹਦੇ ਪਏ ਹੈ। ਇਹ ਮੈਂ ਵਿੱਚੇ ਹੰਘਾਲ ਲਾਂਗੀ। ਜੇ ਇੱਕ ਥੋੜ੍ਹੇ ਕੱਪੜੇ ਮੈਂ ਵਿੱਚ ਹੰਘਾਲ ਲੈਣੇ, ਜੇ ਜ਼ਿਆਦਾ ਤਾਂ ਫਿਰ ਮੈਂ ਬਾਹਰਲੇ ਬਾਥਰੂਮ 'ਚ ਲੈ ਜਾਣੀ ਹੰਘਾਲਣ ਨੂੰ। ਹੁਣ ਮੈਂ ਕਰਾਂਗੀ ਸੈਲਫ ਸਾਫ਼। ਸਭ ਤੋਂ ਪਹਿਲਾਂ ਕਰਾਂਗੀ ਗੈਸ। ਗੈਸ 'ਤੇ ਸਾਬਣ ਲਗਾਵਾਂਗੇ, ਪਿੱਛੇ ਥੋੜ੍ਹਾ ਟਾਇਲ 'ਤੇ ਲਗਾਵਾਂਗੇ। ਜੇ ਅਸੀਂ ਰੋਜ਼ ਇਸ ਤਰ੍ਹਾਂ ਆਪਣੀ ਕਲੀਨਿੰਗ ਕਰਦੇ ਰਹੀਏ ਤੇ ਜ਼ਿਆਦਾ ਝੰਜਟ ਨਹੀਂ ਪੈਂਦਾ ਅਤੇ ਘਰ ਵੀ ਆਪਣਾ ਹਮੇਸ਼ਾ ਸਾਫ਼ ਸੁਥਰਾ ਰਹਿੰਦਾ ਹੈ। ਹੁਣ ਵਾਹਵਾ ਦਿਨ ਹੋ ਗਏ ਜਦੋਂ ਮੈਂ ਹਜ਼ੂਰ ਸਾਹਿਬ ਜਾਣ ਤੋਂ ਪਹਿਲਾਂ ਕਿਚਨ ਦੇ ਜਿੰਨਾ ਥੋੜ੍ਹਾ ਜਿਹਾ ਮੈਂ ਸਮਾਨ ਰੱਖਿਆ, ਮੈਂ ਜ਼ਿਆਦਾ ਬਾਹਰ ਸਮਾਨ ਨਹੀਂ ਰੱਖਿਆ, ਕਿਉਂਕਿ ਜਿੰਨਾ ਅਸੀਂ ਸਮਾਨ ਰੱਖਾਂਗੇ ਓਨਾ ਹੀ ਡਸਟ ਪੈਂਦੀ ਪੈਂਦੀ, ਜੋ ਮਰਜ਼ੀ ਅਸੀਂ ਕਹਿ ਲਈਏ। ਅਤੇ ਫਿਰ ਅਸੀਂ ਇਕੱਲੇ ਕਾਰੇ ਹੋਣ ਦਾ ਕਰ ਕੰਮ ਹੋਰ ਵੀ ਬੜੇ ਹੁੰਦੇ ਨੇ, ਨਹੀਂ ਰੋਜ਼ ਹੁੰਦੀ, ਇਸ ਲਈ ਓਨਾ ਕੁ। ਹੁਣ ਮੈਂ ਫਿਰ ਇਹ ਕਿਸੇ ਦਿਨ ਸਾਰੀ ਕਲੀਨਿੰਗ ਕਿਚਨ ਦੀ ਕਰਾਂਗੀ, ਜਿੰਨਾ ਸਾਡਾ ਮਹੀਨਾ ਵੀਹ ਦਿਨ ਬਹੁਤ ਸੋਹਣੇ ਲੰਘ ਜਾਂਦੇ ਨੇ। ਅਤੇ ਸੈਲਫ 'ਤੇ ਰੋਜ਼ ਸਾਫ਼ ਕਰੀਦੀ ਹੈ, ਬਾਕੀ ਕਲੀਨਿੰਗ ਵੀ ਰੋਜ਼ ਕਰੀਦੀ ਆ। ਦੇਖੋ, ਹੁਣ ਮੇਰੀ ਇੱਥੇ ਸੈਲਫ ਵੀ ਹੋ ਚੁੱਕੀ ਹੈ ਬਿਲਕੁਲ ਇੱਕਦਮ ਸਾਫ਼, ਅਤੇ ਹੁਣ ਸਿਰਫ ਰਹਿ ਗਏ ਨੇ ਪੋਚੇ। ਬਾਥਰੂਮ 'ਚ ਮੈਂ ਹੁਣ ਵਾਈਪਰ ਧੋ ਦਿੱਤਾ ਸੀ, ਵਾਈਪਰ ਫੇਰ ਕੇ ਉਹ ਕੱਪੜੇ ਹੰਘਾਲ ਕੇ ਡਰਾਇਰ 'ਚ ਪਾ ਦਾਂਗੀ ਅਤੇ ਅਤੇ ਬਾਥਰੂਮ 'ਚ ਫੇਰ ਦਾਂਗੀ ਵਾਈਪਰ। ਬਾਥਰੂਮ ਵੀ ਅਸੀਂ ਅੰਦਰਲਾ ਬਹੁਤ ਘੱਟ ਵਰਤਦੇ ਹਾਂ ਕਿਤੇ ਆ, ਪਰ ਧੋਣਾ ਹੁੰਦਾ ਜਦੋਂ ਅਸੀਂ ਕੱਪੜੇ ਧੋ ਲਈਏ, ਪੈਰ ਪੂਰ ਲੱਗੇ ਤੇ ਅਸੀਂ ਵੈਸੇ ਵਰਤਦੇ ਨਹੀਂ, ਬਾਹਰਲੇ ਵਰਤੀ। ਤੇ ਆਹ ਦੇਖੋ ਫਰੈਂਡ, ਇਹ ਲੈ ਲਿਆ ਇਹ ਪਾਣੀ, ਅਸੀਂ ਹੁਣ ਲਾਵਾਂਗੇ ਪੋਚੇ। ਇਹਦੇ ਵਿੱਚ ਪਾ ਲਈਏ ਫਰਨੈਲ ਅਤੇ ਲਾਈਜੋਲ ਮੈਂ ਬਾਅਦ 'ਚੋਂ ਪਾਇਆ ਸੀ। ਅਤੇ ਹੁਣ ਮੈਂ ਲਾਵਾਂਗੀ, ਸਭ ਤੋਂ ਪਹਿਲਾਂ ਮੈਂ ਪੋਚਾ ਲਾਉਂਦੀ ਹੁੰਦੀ ਡਰਾਇੰਗ ਰੂਮ 'ਚ। ਇਹਦਾ ਆਹ ਕਾਰਨ ਹੈ ਕਿਉਂਕਿ ਡਰਾਇੰਗ ਰੂਮ ਵੀ ਸਾਡਾ ਸਾਫ਼ ਹੁੰਦਾ ਅਤੇ ਪੋਚਾ ਵੀ ਅਸੀਂ ਜਦੋਂ ਰੱਖਦੇ ਹਾਂ ਐਨ ਸਾਫ਼ ਕਰਕੇ ਰੱਖਦੇ ਹਾਂ। ਮੈਂ ਕਹਿੰਦੀ ਸਾਫ਼ ਕਮਰੇ 'ਚ ਸਾਫ਼ ਪੋਚਾ ਹੀ ਲੱਗਣਾ ਚਾਹੀਦਾ ਹੈ, ਇਸ ਲਈ ਮੈਂ ਸਭ ਤੋਂ ਪਹਿਲਾਂ ਇੱਥੋਂ ਸ਼ੁਰੂ ਕਰਦੀ ਹੁੰਦੀ ਹਾਂ, ਜਾਂ ਜੋ ਸਾਡੀ ਹਰ ਚੀਜ਼ ਵਧੀਆ ਮੇਨਟੇਨ ਅਤੇ ਸਾਫ਼ ਸੁਥਰੀ ਰਹੇ। ਫਿਰ ਵੀ ਨਾ ਮੈਂ ਪੰਜ ਕੁ ਵਜੇ ਉੱਠ ਕੇ ਅਤੇ ਮੈਨੂੰ ਐਵੇਂ ਕਵਾਂ ਜੇ ਮੈਂ ਇਸ ਤਰ੍ਹਾਂ ਕਲੀਨਿੰਗ ਕਰਨੀ ਹੁੰਦੀ, ਮੈਨੂੰ ਬਾਰਾਂ ਵੱਜ ਜਾਂਦੇ ਨੇ। ਹੁਣ ਮੈਂ ਫਿਰ ਪਾਣੀ ਲੈ ਕੇ ਦੂਜੇ ਬੈਡਰੂਮ 'ਚ ਫੇਰ ਲਿਆ, ਹੁਣ ਹਾਫ ਲੋਬੀ 'ਚ ਫੇਰ ਲਾਂਗੀ, ਫਿਰ ਆਪਣੇ ਬੈਡਰੂਮ 'ਚ, ਅਤੇ ਇਸ ਤਰ੍ਹਾਂ ਕਰਕੇ ਫਿਰ ਲੋਬੀ 'ਚ, ਕਿਚਨ 'ਚ ਅਤੇ ਚੰਗੀ ਤਰ੍ਹਾਂ ਅਸੀਂ ਮੋਪਿੰਗ ਕਰ ਲਵਾਂਗੇ। ਅੱਗੇ ਵੀ ਫਰੈਂਡ ਮੈਂ ਤੁਹਾਡੇ ਨਾਲ ਇਹੋ ਜਿਹੀ ਵੀਡੀਓ ਸ਼ੇਅਰ ਕੀਤੀ ਹੈ, ਪਰ ਆਹ ਵਾ ਨਾ ਮੇਰੇ ਖਿਆਲ ਐਤਕੀ ਮੈਂ ਥੋੜ੍ਹੀ ਜਿਹੀ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਲਈ ਤੁਸੀਂ ਵੀਡੀਓ ਨੂੰ ਮਿਹਨਤ ਬਹੁਤ ਲੱਗਦੀ ਹੈ। ਉਹ ਤਰ੍ਹਾਂ ਦੇ ਮੈਂ ਘੰਟੇ 'ਚ ਹੀ ਫ੍ਰੀ ਹੋ ਜਾਣਾ ਸੀ ਕਲੀਨਿੰਗ ਕਰਦੀ ਨੇ ਸਾਰੇ ਕੰਮ, ਮੈਨੂੰ ਦੋ ਘੰਟੇ ਲੱਗ ਗਏ ਹੋਣਗੇ। ਅੱਠ ਵਜੇ ਦੀ ਲੱਗੀ ਸੀ ਅਤੇ ਦਸ ਸਾਢੇ ਦਸ ਹੋ ਗਏ ਸੀ। ਫਿਰ ਇੱਧਰ ਵੀ ਸਾਰੇ ਆਪਣੇ ਬੈਡਰੂਮ 'ਚ ਫੇਰ ਆਈ, ਨਾਲ ਬਾਥਰੂਮ ਦੇ ਬਾਹਰ ਵੈਂਟੀ ਵਗੈਰਾ ਵੀ ਸਾਫ਼ ਕਰ ਲਈ ਸੀ। ਇੱਥੇ ਵੀ ਮੋਪਿੰਗ ਕਰ ਦੇਵਾਂਗੇ, ਪ੍ਰੈਸ ਵਾਲੇ ਟੇਬਲ ਨੀਚੇ ਵੀ।
ਬਹੁਤ ਮਿਹਨਤ ਲੱਗਦੀ ਹੈ ਇਹੋ ਜਿਹੀ ਵੀਡੀਓ ਬਣਾਉਂਦੇ ਨੂੰ, ਕੈਮਰਾ ਕਦੀ ਕਿਤੇ ਰੱਖ ਕਿਤੇ ਚੁੱਕੇ, ਇਸ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਅਤੇ ਇੱਧਰ ਹੁਣ ਕਿਚਨ 'ਚ ਵੀ ਲਗਾ ਕਰ ਅਤੇ ਅੱਗੇ ਅਸੀਂ ਬਾਹਰ ਵਾਲੇ ਪਾਸੇ। ਪੋਰਚ ਦੀ ਇਹ ਹੁੰਦਾ ਹੈ, ਰੋਜ਼ ਪੋਚਾ ਅਸੀਂ ਨਹੀਂ ਲਗਾਈਦਾ, ਸਾਹਮਣੇ ਸਾਹਮਣੇ ਲਗਾਈਦਾ, ਕਿਉਂਕਿ ਇੱਥੇ ਦੂਜੀਆਂ ਟਾਈਲਸ ਲੱਗੀਆਂ ਹੁੰਦੀਆਂ। ਜੇ ਇੱਥੇ ਵੀ ਇਹ ਵਾਲੀ ਟਾਇਲ ਹੁੰਦੀ ਤੇ ਪੋਚਾ ਜ਼ਰੂਰ ਲਗਾਉਣਾ ਪੈਣਾ ਸੀ। ਇਸ ਕਰਕੇ ਇੱਧਰ ਤੁਹਾਨੂੰ ਮੈਂ ਦਿਖਾ ਰਹੀ ਹਾਂ, ਹੁਣ ਹੋ ਚੁੱਕਿਆ ਨਾ ਘਰ ਇੱਕਦਮ ਸਾਫ ਸੁਥਰਾ, ਦੇਖ ਸਕਦੇ ਜੇ ਤੁਸੀਂ। ਤੇ ਜੇ ਕੋਈ ਸਾਡੇ ਕੋਲ ਫਰੈਂਡ ਵੀਡੀਓ ਬਣਾਉਂਦੇ ਆ, ਕੋਈ ਗਲਤੀ, ਕੋਈ ਤੁਹਾਨੂੰ ਚੀਜ਼ ਨਾ ਚੰਗੀ ਲੱਗੀ ਹੋਈ, ਤੁਸੀਂ ਸਾਨੂੰ ਜ਼ਰੂਰ ਦੱਸ ਸਕਦੇ ਜੇ, ਅਸੀਂ ਉਹ ਆਪਣੀ ਗਲਤੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਆ ਦੇਖ ਸਕਦੇ ਤੁਹਾਨੂੰ ਮੈਂ ਦਿਖਾ ਰਹੀ ਹਾਂ, ਪੱਖੇ ਚੱਲਦੇ ਪਏ ਨੇ, ਨਾਲ ਦੀ ਨਾਲ ਮੈਂ ਕਰ ਦਾਂਗੀ ਪੱਖੇ ਬੰਦ, ਨਾਲ ਤੁਹਾਨੂੰ ਦਿਖਾ ਦਾਂਗੀ ਸਾਰਾ ਘਰ ਟਿਪ ਟੋਪ। ਬਰਸਾਤ ਦੇ ਦਿਨਾਂ ਵਿੱਚ ਮੈਂ ਅੱਗੇ ਵੀ ਤੁਹਾਨੂੰ ਦੱਸ, ਖਾਸ ਕਰਕੇ ਸਾਨੂੰ ਘਰ ਆਪਣਿਆਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਬਾਥਰੂਮ ਵੀ ਐਨ ਬੂਹੇ ਖੁੱਲ੍ਹੇ ਛੱਡ ਦਿੰਦੀ ਹੁੰਦੀ ਮੈਂ, ਉੱਪਰੋਂ ਵੈਂਟੀਲੇਸ਼ਨ ਵਾਲੇ ਵੀ। ਮੇਰੀ ਆਦਤ ਹੁੰਦੀ ਮੈਂ ਸਾਰੇ ਘਰ ਦੇ ਦਰਵਾਜ਼ੇ ਖੁੱਲ੍ਹੇ ਕਿ ਆਪਣੇ ਘਰ ਨੂੰ ਵੈਂਟੀਲੇਸ਼ਨ ਹੁੰਦੀ ਰਹੇ, ਹਵਾ ਫਿਰਦੀ ਰਹੇ। ਉਹ ਸਟੋਰ ਰੂਮ ਦਾ ਸੀ, ਉਹ ਬੰਦ ਸੀ। ਤੇ ਕਿਚਨ ਵੀ ਤੁਹਾਨੂੰ ਦਿਖਾ ਰਹੇ ਹਾਂ। ਆ ਹੁਣ ਆ ਗਏ ਅਸੀਂ ਬਾਹਰ। ਇਹ ਵੀ ਵਿਹੜੇ ਸਭ ਤੋਂ ਪਹਿਲਾਂ ਸੁੱਤਿਆ ਉੱਠਿਆ ਅਸੀਂ ਇਹੋ ਸਾਫ਼ ਕਰਦੇ ਹਾਂ ਤੇ ਬਰਤਨ ਸੋ ਧੋ ਕੇ ਅਸੀਂ ਧੁੱਪੇ ਰੱਖ ਦਿੰਦੇ ਤਾਂ ਜੋ ਉਹ ਵੀ ਵਧੀਆ ਸਾਫ਼ ਰਹਿਣ। ਠੀਕ ਹੈ ਫਰੈਂਡ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਇੱਧਰ ਅਸੀਂ ਲਾਸਟ ਵਿੱਚ ਖਾਣ ਲੱਗੇ ਸੀ ਰੋਟੀ ਤੇ ਮੈਂ ਉਹ ਵੀ ਤੁਹਾਡੇ ਨਾਲ ਥੋੜ੍ਹੀ ਜਿਹੀ ਕਲਿੱਪ ਸ਼ੇਅਰ ਕਰ ਦੇਵਾਂ, ਸਬਜ਼ੀ, ਦਹੀਂ, ਲੱਸੀ ਤੇ ਫੁਲਕੇ। ਤੇ ਠੀਕ ਹੈ ਫਰੈਂਡ, ਮਿਲਦੇ ਹਾਂ ਤੁਹਾਨੂੰ ਇੱਕ ਅਸੀਂ ਹੋਰ ਨਵੀਂ ਵੀਡੀਓ ਨਾਲ। ਬਾਏ ਬਾਏ ਫਰੈਂਡ, ਤੇ ਲਾਈਕ ਕਮੈਂਟ ਜ਼ਰੂਰ ਕਰਨਾ। Bye bye.
ਪਹਿਲਾਂ ਤਾਂ ਮੈਂ ਲੈ।